ਅੱਜ ਸੋਚ ਨਹੀਂ ਸਕਦੇ ਸੀ ਵੀ ਜਿਹੜੀ ਤਸਵੀਰ ਇੱਕ ਦਿਨ ਮੈਂ ਖੁਦ ਅੰਕਲ ਹੁਣਾਂ ਦੀ ਆਪਣੇ ਹੱਥੀਂ ਖਿੱਚੀ ਸੀ, ਉਹ ਅੱਜ ਇੱਕ ਆਖਰੀ ਤਸਵੀਰ। ਸਤਾਰਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਪਾਤਰ ਸਾਹਿਬ ਦੇ ਨਿੱਜੀ ਡਰਾਇੰਗ ਰੂਮ ਵਿੱਚ ਉਹਨਾਂ ਦੀ ਕੁਟੀਆ, ਜਿੱਥੇ ਉਹਨਾਂ ਦੀ ਲਾਇਬ੍ਰੇਰੀ ਹੈ, ਵਿਰਾਸਤ ਆ, ਖਜ਼ਾਨਾ, ਉੱਥੇ ਦੀ ਹੈ। ਦੇਖੋ ਤਸਵੀਰ ਦੇ ਵਿੱਚ ਸਭ ਕੁਝ ਉਹਨਾਂ ਦਾ ਆ ਰਿਹਾ।
ਇਸ ਵਕਤ ਡਾਕਟਰ ਸੁਰਜੀਤ ਪਾਤਰ ਦੇ ਘਰ ਦੇ ਬਿਲਕੁਲ ਬਾਹਰ ਖੜ੍ਹੇ ਹਾਂ, ਤਾਂ ਇਹ ਜਿਹੜੀ ਗੱਡੀ ਤਿਆਰ ਕੀਤੀ ਗਈ ਹੈ ਤਾਂ ਇੱਥੇ ਅੰਤਿਮ ਯਾਤਰਾ ਇਸ ਗੱਡੀ ਤੇ ਕੱਢੀ ਜਾਵੇਗੀ। ਸਾਡੇ ਨਾਲ ਇਸ ਵਕਤ ਪੰਜਾਬ ਦੇ ਸਾਬਕਾ ਐਡੀਸ਼ਨਲ ਐਡਵੋਕੇਟ ਹਰਪ੍ਰੀਤ ਸੰਧੂ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜੀ ਬਹੁਤ ਦੁਖਦਾਈ ਘਟਨਾ ਦੋ ਦਿਨ ਪਹਿਲਾਂ ਵਾਪਰੀ ਹੈ ਪਾਤਰ ਸਾਹਿਬ।
ਦੇਖੋ ਜੀ, ਪੰਜਾਬ ਦਾ ਨਹੀਂ, ਮੈਂ ਤਾਂ ਕਹੂੰਗਾ ਸਾਡੀ punjabi ਵਿਰਾਸਤ ਦਾ, ਕਲਚਰ ਦਾ, ਪੋਇਟਰੀ ਦਾ ਤੇ ਮਾਂ ਬੋਲੀ punjabi ਦਾ ਜਿਹੜਾ ਸਰਤਾਜ ਸਰਦਾਰ ਸੀ, ਉਹ ਅੱਜ ਇੱਕ ਤਸਵੀਰ ਦੇ ਰੂਪ ਦੇ ਵਿੱਚ, ਜਿਨ੍ਹਾਂ ਨੇ ਹਜ਼ਾਰਾਂ ਕਵਿਤਾ ਲਿਖੀਆਂ ਕੁਦਰਤ ਤੇ, ਬਲਹਾਰੀ ਕੁਦਰਤ ਵਸਿਆ ਤੇ, ਅੱਜ ਉਹ ਆਪ ਬਲਹਾਰੀ ਕੁਦਰਤ ਵਸਿਆ ਦੇ ਵਿੱਚ ਫਰੇਮ ਹੋ ਕੇ ਆਪਣੀ ਅੰਤਮ ਯਾਤਰਾ ਲਈ ਆਪਣੇ ਨਿਵਾਸ ਆਸ਼ਾਪੁਰੀ ਲੁਧਿਆਣੇ ਤੋਂ। ਮੈਂ ਤਾਂ ਇਹੀ ਅਕਾਲ ਪੁਰਖ ਸੱਚੇ ਪਾਤਸ਼ਾਹ ਕੋਲ ਦੋ ਦਿਨ ਹੋ ਗਏ ਅਰਦਾਸ ਕਰਦਿਆਂ ਨੂੰ ਵੀ ਜੋ ਐਡਾ ਵੱਡਾ ਵਿਰਾਸਤ ਦਾ ਖਜ਼ਾਨਾ ਆਪਣੇ ਦੋਨੇ ਸੁਪੁੱਤਰਾਂ ਅੰਕੁਰ ਸਿੰਘ ਪਾਤਰ ਅਤੇ ਮਨਰਾਜ ਸਿੰਘ ਪਾਤਰ, ਦੋ ਉਹਨਾਂ ਦੇ ਸੁਪੁੱਤਰ ਨੇ, ਉਹਨਾਂ ਨੂੰ ਦੇ ਗਏ ਨੇ। ਪ੍ਰਮਾਤਮਾ ਉਹਨਾਂ ਤੇ ਬਲ ਬਖਸ਼ੇ ਦੋਨੋਂ ਉਹਨਾਂ ਦੇ ਸਾਹਿਬਜ਼ਾਦਿਆਂ ਤੇ, ਔਰ ਪਾਤਰ ਸਾਹਿਬ ਦੀ ਲੀਗ ਨੂੰ ਉਹ ਸਾਰੇ ਸੰਸਾਰ ਵਿੱਚ ਉਹਨਾਂ ਦੇ ਸੁਪੁੱਤਰ ਦੋਨੋਂ ਚਲਾਉਣ, ਕਿਉਂਕਿ ਦੋਨੋਂ ਹੀ ਬਹੁਤ ਹੋਣਹਾਰ ਕਲਾਕਾਰ ਨੇ, ਬੜਾ ਟੈਲੈਂਟ ਹੈ। ਅੱਜ ਸੋਚ ਨਹੀਂ ਸਕਦੇ ਸੀ ਵੀ ਜਿਹੜੀ ਤਸਵੀਰ ਇੱਕ ਦਿਨ ਮੈਂ ਖੁਦ ਅੰਕਲ ਹੁਣਾਂ ਦੀ ਆਪਣੇ ਹੱਥੀਂ ਖਿੱਚੀ ਸੀ, ਉਹ ਅੱਜ ਇੱਕ ਆਖਰੀ ਤਸਵੀਰ, ਆਖਰੀ ਅੰਤਮ।
ਮੈਂ ਮੈਂ ਇਸੇ ਗੱਲ ਤੇ ਇਸੇ ਗੱਲ ਤੇ ਆਉਣ ਲੱਗਾ ਸੀ। ਇਹ ਜਿਹੜੀ ਤਸਵੀਰ ਖਿੱਚੀ ਗਈ ਹੈ ਵੀ ਬਾਈ ਜੀ ਹੁਣਾਂ ਵੱਲੋਂ ਖਿੱਚੀ ਗਈ ਹੈ, ਹਰਪ੍ਰੀਤ ਸਿੰਘ ਹੁਣਾਂ ਵੱਲੋਂ ਖਿੱਚੀ ਗਈ ਹੈ, ਤੇ ਇਹੀ ਤਸਵੀਰ ਇਹਨਾਂ ਨੂੰ ਪਤਾ ਨਹੀਂ ਸੀ ਕਿ ਇਹੀ ਇਹਨਾਂ ਦੀ ਅੰਤਿਮ ਯਾਤਰਾ ਦੀ ਗੱਡੀ ਦੇ ਉੱਪਰ ਲੱਗੇਗੀ। ਇਹ ਕਿੰਨੇ ਦਿਨ ਪਹਿਲਾਂ ਦੀ ਤਸਵੀਰ ਹੈ ਜੀ?
ਇਹ ਸਤਾਰਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਪਾਤਰ ਸਾਹਿਬ ਦੇ ਨਿੱਜੀ ਡਰਾਇੰਗ ਰੂਮ ਵਿੱਚ ਉਹਨਾਂ ਦੀ ਕੁਟੀਆ, ਜਿੱਥੇ ਉਹਨਾਂ ਦੀ ਲਾਇਬ੍ਰੇਰੀ ਹੈ, ਵਿਰਾਸਤ ਆ, ਖਜ਼ਾਨਾ, ਉੱਥੇ ਦੀ ਹੈ। ਦੇਖੋ ਤਸਵੀਰ ਦੇ ਵਿੱਚ ਸਭ ਕੁਝ ਉਹਨਾਂ ਦਾ ਆ ਰਿਹਾ, ਔਰ ਜੋ ਉਸ ਦਿਨ ਅਲਫਾਜ਼ ਉਹਨਾਂ ਨੇ ਲਿਖ ਕੇ ਦਿੱਤੇ ਨੇ, ਉਹ ਕਾਗਜ਼ ਵੀ ਮੇਰੇ ਕੋਲ ਪਿਆ ਹੈ, ਮੈਂ ਪਰਿਵਾਰ ਨਾਲ ਬਾਅਦ 'ਚ ਸਾਂਝਾ ਕਰਾਂਗਾ। ਅਕਾਲ ਪੁਰਖ ਕੋਲ ਅਰਦਾਸ।
ਕੁਛ ਕੁਛ ਦੱਸ ਸਕਦੇ ਹੋ ਮਾੜਾ ਜਿਹਾ ਕੀ ਲਿਖਿਆ ਕਾਗਜ਼?
ਬਸ ਇਹੀ ਲਿਖਿਆ ਸੀਗਾ ਵੀ ਮਾਂ ਬੋਲੀ ਜਿਹੜੀ ਸਾਡੀ ਹੈਗੀ ਆ, ਉਸ ਤੇ ਜੋ ਉਹਨਾਂ ਨੇ ਲਿਖਿਆ ਸੀ, ਉਹਨਾਂ ਦਾ ਜਿਹੜਾ ਸੰਦੇਸ਼ ਆ, ਅਸੀਂ ਫੈਬਰੂਅਰੀ ਦੇ ਵਿੱਚ ਦਸ ਫਰਵਰੀ ਨੂੰ ਮਾਂ ਬੋਲੀ ਦਿਵਸ ਹੁੰਦਾ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਅਸੀਂ ਇੱਕ ਪਿਕਟੋਰੀਅਲ ਬਰੋਸ਼ਰ ਲਾਂਚ ਕਰਾਇਆ ਸੀ ਜ਼ਿਲ੍ਹਾ ਪ੍ਰਸ਼ਾਸਨ ਤੋਂ, ਮਾਣਯੋਗ ਵਾਈਸ ਚਾਂਸਲਰ ਸਾਹਿਬ ਤੋਂ, ਕਿਉਂਕਿ ਪਾਤਰ ਸਾਹਿਬ ਉਸ ਦਿਨ ਇਹਨਾਂ ਦੇ, ਕਿਉਂਕਿ ਚੇਅਰਮੈਨ ਆਰਟਸ ਕਾਉਂਸਲ ਸਨ, ਇਹ ਇਹਨਾਂ ਦਾ ਆਪ ਦਾ ਸਮਾਗਮ ਸਰਕਾਰੀ ਉੱਥੇ ਸੀਗਾ, ਉਹਦੇ ਵਿੱਚ ਅਸੀਂ ਜੋ ਉਹਨਾਂ ਦਾ ਛਾਪਿਆ ਸੀ ਉਹ ਕਲਮ ਨਾਲ ਲਿਖ ਰਹੇ ਨੇ। ਵਾਹਿਗੁਰੂ ਕੋਲ ਅਰਦਾਸ ਕਰੀਏ।
ਇੱਕ ਸਿਰਫ ਇੱਕ ਆਖਰੀ ਸਵਾਲ, ਤੁਸੀਂ ਉਹਨਾਂ ਦੇ ਫੈਮਿਲੀ ਫਰੈਂਡ ਹੋ, ਤੁਹਾਡਾ ਬਹੁਤ ਜ਼ਿਆਦਾ ਨੇੜਤਾ ਸੀ ਤੁਹਾਡੇ ਨਾਲ, ਤਾਂ ਸਿਹਤ ਕਿਵੇਂ ਸੀਗੀ? ਬਿਲਕੁਲ ਠੀਕ ਠਾਕ ਹੁੰਦੇ ਸੀ?
ਬਿਲਕੁਲ ਤੰਦਰੁਸਤ ਸੀ ਜੀ, ਪ੍ਰਮਾਤਮਾ ਦੀ ਕਿਰਪਾ ਸੀ। ਔਰ ਇੱਕ ਜਿਹਨੂੰ ਕਹਿੰਦੇ ਸੇਂਟ, ਇੱਕ ਪ੍ਰਮਾਤਮਾ ਦੇ ਰੂਪ ਦੇ ਵਿੱਚ ਇੱਕ ਸਧਾਰਨ ਉਹਨਾਂ ਨੂੰ ਜੋ ਹੋਇਆ, ਉਹਦੇ ਨਾਲ ਅਰਦਾਸ ਕਰਦੇ ਹਾਂ ਪ੍ਰਮਾਤਮਾ ਉਹਨਾਂ ਨੂੰ ਚਰਨ ਆਪਣੇ ਚਰਨਾਂ 'ਚ ਸਵਾਸਥ ਬਖਸ਼ੇ।
ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਅ, ਇਹ ਸਨ ਹ- ਅ, ਹਰਪ੍ਰੀਤ ਸਿੰਘ ਸੰਧੂ। ਤਾਂ ਇੱਕ ਤਸਵੀਰ ਜਿਹੜੀ ਇਹਨਾਂ ਨੇ ਖਿੱਚੀ ਸੀ, ਉਹੀ ਪੋਰਟਰੇਟ ਜਿਹੜਾ ਇਹਨਾਂ ਵੱਲੋਂ ਖਿੱਚਿਆ ਗਿਆ ਸੀ, ਉਹੀ ਅੱਜ ਉਹਨਾਂ ਦੀ ਅੰਤਿਮ ਯਾਤਰਾ ਵਾਲੀ ਗੱਡੀ ਤੇ ਲੱਗਿਆ ਹੋਇਆ ਹੈ। ਤਾਂ ਹੋਰ ਵੀ ਵੱਡੀਆਂ ਸ਼ਖਸੀਅਤਾਂ ਇੱਥੇ ਪਹੁੰਚ ਰਹੀਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।